ਵੀ ਆਮ ਰੇਟ ਨਾਲੋਂ, ਪਹਿਲਾਂ ਨਾਲੋਂ ਘਟਾ ਕੇ ਫਾਇਦਾ ਹੋਊਗਾ ਜ਼ਿਮੀਂਦਾਰ ਵੀਰ ਦਾ?
ਪੂਰਾ ਫਾਇਦਾ ਕਰਾਂਗੇ ਜੀ ਜ਼ਿਮੀਂਦਾਰ ਵੀਰਾਂ ਦਾ। ਇਹ ਪਹਿਲਾਂ ਨਾਲੋਂ 7% GST ਘੱਟ ਕੇ ਅਸੀਂ ਡਿਸਕਾਊਂਟ ਲਾਤਾ ਇਹਨੂੰ ਤੇ 7% ਲੈਸ ਕਰਕੇ ਜ਼ਿਮੀਂਦਾਰਾਂ ਨੂੰ ਦਵਾਂਗੇ ਜੀ।
ਬਸ ਠੀਕ ਹੈ ਜੀ।
ਆਪਣੇ ਜ਼ਿਮੀਂਦਾਰ ਭਰਾਵਾਂ ਦਾ ਪੂਰਾ ਫਾਇਦਾ ਕਰਾਂਗੇ ਜੀ।
ਤੇ ਬਾਕੀ ਵੈਸੇ ਵੀਰੇ, ਜੇ ਕੋਈ ਜ਼ਿਮੀਂਦਾਰ ਵੀਰ ਆਪਣੀ ਵੀਡੀਓ ਲਾ ਲਓ ਜਾਂ ਦੂਰੋਂ ਨੇੜਿਓਂ ਕੋਈ ਆਉਂਦਾ, ਉਹਦਾ ਆਪਾਂ ਮਾਣ ਤਾਣ ਰੱਖਾਂਗੇ?
ਪੂਰਾ ਮਾਣ ਕਰਾਂਗੇ। ਜਿਹੜੀ ਤੁਹਾਡੀ ਵੀਡੀਓ ਸ਼ੇਅਰ ਕਰਕੇ, ਲਾਈਕ ਕਰਕੇ ਆਊਗਾ, ਇਹਦੇ ਨੂੰ ਵੀ ਹੋਰ ਐਕਸਟਰਾ ਡਿਸਕਾਊਂਟ ਉਹਨੂੰ ਦਵਾਂਗੇ ਜੀ।
ਇਹ ਨਾ ਵੀ ਉਹਨੂੰ ਕਿਤੋਂ ਸਸਤਾ ਮਿਲੇ ਤੇ ਹੁਣ ਆਪਣਾ ਇਹ ਆਪਾਂ ਵੀਰਾਂ ਨੂੰ ਦੱਸ ਹੀ ਦਈਏ ਮਾੜਾ ਜਿਹਾ।
ਨਹੀਂ, ਨਹੀਂ, ਨਹੀਂ ਜੀ, ਇਹ ਕੰਮ ਨਹੀਂ ਕਰਦੇ ਜੀ। ਹਾਂਜੀ।
ਇਹਦੇ ਦੂਜਿਆਂ ਨਾਲੋਂ ਇਹਦੇ ਵਿੱਚ ਕੀ ਡਿਫਰੈਂਸ ਆ ਵੀਰੇ ਵੀ ਇਹ?
ਵੀਰ ਜੀ, ਇਹ ਪਹਿਲੀ ਗੱਲ ਤਾਂ ਇਹ ਜਿਹੜਾ ਅੰਦਰੋਂ 8 ਫੁੱਟ ਏਰੀਆ ਕਵਰ ਕਰੂਗਾ ਮਲਚਰ 8 ਫੁੱਟ।
ਅੰਦਰੋਂ?
ਹਾਂਜੀ। ਫਿਰ ਇਹਦੇ ਐਕਸਟਰਾ ਚਾਰ ਲਾਈਨਾਂ ਆਹ ਬਲੇਟਾਂ ਦੀਆਂ ਲੱਗ ਚੁੱਕੀਆਂ।
ਹਾਂ, ਆ ਗਈਆਂ, ਇਹਨਾਂ ਨੂੰ ਦਿਖਾ ਦੇ ਵੀ।
ਚਾਰ ਲਾਈਨਾਂ ਬਲੇਟਾਂ ਦੀਆਂ ਨੇ।
ਠੀਕ ਆ ਵੀਰੇ।
ਫਿਰ ਇਹਦੇ ਜਿਹੜੇ ਇਹ ਬਲੇਟਾਂ ਦੇ ਸੈੱਟ ਨੇ, ਸਾਰੇ ਮਲਚਰਾਂ ਨਾਲੋਂ ਜ਼ਿਆਦਾ ਨੇ ਜੀ। 66 ਸੈੱਟ ਇਹਦੇ ਵਿੱਚ ਬਲੇਟਾਂ ਦੇ ਹੋਣਗੇ ਜੀ।
Very good.
ਸਾਰੇ ਮਲਚਰਾਂ ਨਾਲੋਂ ਜ਼ਿਆਦਾ ਬਲੇਡ ਹੋਣਗੇ। ਜੇ ਤੁਹਾਨੂੰ ਕੋਈ ਲੱਗਦਾ ਵੀ ਲਾਈਨ ਖੋਲ੍ਹਣੀ ਵੀ ਆ, ਆਹ ਚਾਰ ਨਟ ਖੁੱਲ੍ਹ ਕੇ ਲਾਈਨ ਖੁੱਲ੍ਹ ਵੀ ਜਾਊਗੀ।
ਵੀ ਹਾਂ, ਆਪਾਂ ਨੂੰ ਕਈ ਵਾਰੀ ਲੱਗਦਾ ਟਰੈਕਟਰ ਦਬਦਾ ਤੇ ਇਹਨੂੰ ਖੋਲ੍ਹ ਸਕਦੇ।
ਖੋਲ੍ਹ ਵੀ ਸਕਦੇ ਆ, ਆਪਣੀ ਮਰਜ਼ੀ ਆ ਜੀ।
ਟਰੈਕਟਰ ਛੋਟਾ ਹੁੰਦਾ ਕਈ ਵਾਰੀ ਜ਼ਿਮੀਂਦਾਰ ਉਹਦੇ ਨਾਲ ਇਹ ਸਫਾਈ ਦਾ ਵੀ ਫਿਰ ਧਿਆਨ ਰੱਖੂਗਾ?
ਹਾਂਜੀ, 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 ਹਾਂਜੀ। ਹਾਂਜੀ, ਇਹ ਵੱਡੇ ਡਰੰਮ ਦੇ ਵਿੱਚ ਆ ਸਾਰੇ ਮਲਚਰਾਂ ਨਾਲੋਂ। ਇਹ ਕੁਤਰਾ ਕਰੂਗਾ ਪਰਾਲੀ ਦਾ, ਐ ਨਹੀਂ ਹੈਗਾ ਵੀ ਪਿੱਛੇ ਗੋਲ ਗੋਲ ਜੇ ਕਰਕੇ ਕੱਢ ਦੂ।
ਇਹ ਵੀਰੇ ਵੱਡਾ ਕਰਨ ਦਾ ਕਾਰਨ ਵੀ ਵਿੱਚ ਫਸੇ ਨਾ?
ਹਾਂ, ਵੀ ਵਿੱਚ ਚੰਗੀ ਤਰ੍ਹਾਂ ਉਹਨੂੰ ਕੁਤਰਾ ਕਰ ਦੇਵੇ।
ਵੀ ਕੁਤਰਾ ਕਰ ਦੇਵੇ।
ਕੁਤਰਾ ਕਰ।